ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪ੍ਰਭਦਿਆਲ ਸਿੰਘ ਹੈਗਾ ਜੀ।
ਤੇ ਕੀ ਕਰਦੇ ਹੋ ਤੁਸੀਂ?
ਮੈਂ ਆਟੋ ਚਲਾਉਂਦਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ ਪੁੱਜੇ?
ਤੇ ਗੱਲ ਇੱਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ, ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਛੇਹਰਟਾ ਸਾਹਿਬ ਮੱਥਾ ਟੇਕਣ, ਤੇ ਆਪਣਾ ਚੁੰਗੀ ਮੰਦਰ ਲਾਗੇ ਆ ਜਾਓ। ਤੇ ਮੈਂ ਚਲੇ ਗਿਆ ਵਾਂ ਚੁੰਗੀ ਮੰਦਰ ਲਾਗੇ, ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ, ਉਹ ਮੈਨੂੰ ਆਪਣੇ ਘਰ ਲੈ ਗਈਆਂ। ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਮੈਂਬਰ ਹੈਗੇ, ਉਹਨਾਂ ਵੀ ਜਾਣਾ ਵਾ ਤੇ ਮੱਥਾ ਟੇਕਣ, ਤੇ ਉਹ ਤਿਆਰ ਹੋ ਰਹੇ ਨੇ, ਤੇ ਉਹਨਾਂ ਨੂੰ ਵੀ ਨਾਲ ਲੈ ਲਈਏ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਲੈਂਦੇ ਆ। ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ, ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਹੈ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀ ਲਾ, ਹੈਂ। ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ, ਤੇ ਬੱਚੇ ਤਿਆਰ ਹੋ ਰਹੇ, ਤੂੰ ਬਹਿ ਕੇ ਆ ਗਏ, ਆਇਆ ਘਰੇ ਅੰਦਰ ਆਇਆ ਤੇ ਪਾਣੀ ਪੂਣੀ ਪੀਓ। ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ, ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਹੈ, ਬੂਹਾ ਬੰਦ ਕਰਤਾ ਹੈ ਤੇ ਮੇਰੇ ਕੋਲ ਮੋਬਾਈਲ, ਪਰਸ, ਚਾਬੀ ਮੇਰੇ ਖੋਹ ਲਿਆ ਉਹਨਾਂ ਨੇ। ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੈਗਾ ਸੀਗਾ। ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋਰ ਹੈਗੀ ਸੀਗੀ, ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀਗੇ। ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਜੀ ਤੁਹਾਡੀ ਵੀਡੀਓ ਨੈੱਟ ਤੇ ਪਾ ਦਾਂਗੇ।
ਅੱਛਾ, ਬਲੈਕਮੇਲ ਕਰਨ ਦੀ ਕੋਸ਼ਿਸ਼?
ਹਾਂਜੀ। ਤੇ
ਪਹਿਲੋਂ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਜੀ। ਮੈਂ ਤੇ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ।
ਤੇ ਉਹਨਾਂ ਦਾ ਨੰਬਰ ਕਿੱਥੋਂ ਆਇਆ?
ਮੈਂ ਨੰਬਰ ਉਹਨਾਂ ਨੂੰ ਪੁੱਛਿਆ, ਮੇਰੀ ਗੱਲ ਹੋਈ ਸੀਗੀ ਫੋਨ ਤੇ, ਮੈਂ ਕਿਹਾ ਤੁਹਾਨੂੰ ਨੰਬਰ ਕਿਹਨੇ ਦਿੱਤਾ ਹੈ? ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ, ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ। ਤੇ ਇਹਨਾਂ ਨੇ ਕੀ ਕੀਤਾ ਫਿਰ, ਉਹ ਮੇਰੀ ਵੀਡੀਓ ਬਣਾ ਦੂੰਗਾ, ਮੈਨੂੰ ਨਾ ਕਹਿਣ ਲੱਗ ਗਏ ਕਿ ਆਪਣਾ ਜੋ ਵੀ ਤੇਰੇ ਹੈਗੇ ਆ ਪੈਸੇ, ਉਹਨਾਂ ਕੋਲ ਮੰਗਵਾ, ਆਪਣੇ ਘਰਦਿਆਂ ਨੂੰ ਫੋਨ ਕਰ, ਜਿੱਥੋਂ ਮਰਜ਼ੀ ਫੋਨ ਕਰ, ਤੈਨੂੰ ਫੇਰ ਅਸੀਂ ਛੱਡਣਾ ਹੈ, ਤੂੰ ਪਹਿਲੇ ਆਪਣੇ ਪੈਸੇ ਮੰਗਵਾ। ਹੈਂ, ਫਿਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿਨ੍ਹਾਂ ਦੇ ਵੀ ਨੰਬਰ ਹੈਗੇ ਸੀਗੇ, ਉਹ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਇੱਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ, ਗੱਡੀ ਨੂੰ ਤਾਂ ਕੁਛ ਨਹੀਂ ਹੋਇਆ।
ਕਿਹਨੇ ਕਿਹਾ ਐਕਸੀਡੈਂਟ ਹੋ ਗਿਆ?
ਇਹ ਹਾਂਜੀ, ਉਹਨਾਂ ਹਾਂਜੀ, ਹਾਂਜੀ।
ਉਹਨਾਂ ਨੇ ਕਿਹਾ? ਤੁਹਾਡੇ ਫੋਨ ਤੋਂ ਗੱਲ ਕੀਤੀ? ਫਿਰ?
ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10-20 ਹਜ਼ਾਰ ਰੁਪਏ ਨਾ ਇਹਨਾਂ ਦੇ ਅਕਾਊਂਟ 'ਚ ਪਾਓ, ਇਹ ਨਾ ਇੱਥੇ ਇਹਨਾਂ ਨੇ ਕਿਸੇ ਦੀ ਲੱਤ ਤੋੜਤੀ, ਹਸਪੀਟਲ ਹੈ। ਅੱਛਾ। ਤੇ ਆਪਣਾ 10-20 ਹਜ਼ਾਰ ਇਹਨਾਂ ਦੇ ਅਕਾਊਂਟ 'ਚ ਪਾਓ। ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ, ਕਿਸੇ ਨੇ ਹਜ਼ਾਰ, ਇੱਕ ਦੋ ਜਣਿਆਂ ਨੇ ਹਜ਼ਾਰ ਹਜ਼ਾਰ ਰੁਪਇਆ ਪਾਇਆ ਵੀ ਹੈ। ਤੇ ਉਹ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ ਅਕਾਊਂਟ 'ਚ।
ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ, ਹਾਂਜੀ।
ਟੋਟਲ ਕਿੰਨੇ ਪੈਸੇ ਲਏ ਗਏ ਤੁਹਾਡੇ?
ਇਹ ਮੇਰੇ ਕੋਲ ਭਾਈ ਆਪਣਾ 2400 ਰੁਪਿਆ ਫੋਨ ਦੇ ਵਿੱਚ ਹੈਗਾ ਇਹ। 3000 ਰੁਪਿਆ ਉਹਨਾਂ ਮੌਕੇ ਤੇ ਕਰਾਇਆ ਸੀ, 1400 ਪਹਿਲੇ ਪਿਆ ਸੀਗਾ ਤੇ ਉਹ 2400 ਰੁਪਿਆ ਇਹਨਾਂ ਨੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ। 1000 1500 ਮੇਰੀ ਜੇਬ 'ਚ ਹੈਗਾ ਸੀਗਾ, ਉਹ ਵੀ ਇਹਨਾਂ ਕੱਢ ਲਿਆ।
ਹੋਰ ਕਿੰਨੇ ਪੈਸੇ?
ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਸੀਗੀ। ਗੱਡੀ ਦੀ ਕਿਸ਼ਤ ਹਾਂ, ਉਹ ਵੀ ਉਹਨਾਂ ਕੱਢ ਲਈ।
ਉਹ ਵੀ ਲੈ ਲਈ ਇਹਨਾਂ? ਤੁਸੀਂ ਇਹਦੇ ਖਿਲਾਫ ਕੰਪਲੇਂਟ ਲਿਖਾਈ?
ਹਾਂਜੀ, ਮੈਂ ਆਪਣੇ ਆ ਥਾਂਬੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਂਟ ਲਿਖਾਈ ਸੀਗੀ।
ਤੇ ਕੀ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਤੋਂ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਇੱਥੇ ਲੈ ਆਂਦਾ ਸੀ ਥਾਣੇ ਤੇ ਉਹ ਮੰਨ ਵੀ ਗਏ ਸੀਗੇ ਕਿ ਅਸੀਂ ਕ੍ਰਾਈਮ ਕੀਤਾ ਵਾ ਤੇ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਹੈਂ ਤੇ ਮੰਗ ਇਹੋ ਹੀ ਹੈ ਜੀ ਕਿ ਆਪਣਾ ਇੱਕ ਤੇ ਉਹ ਗਰੋਹ ਹੈਗਾ ਉਹਨਾਂ ਹੀ, ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀ ਹੋਣੀ ਆ।
ਹੁਣ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਇਹ ਨਾ ਬੀਬੀਆਂ ਦਾ ਗਰੋਹ ਹੈਗਾ ਵਾ, ਇਹ ਆਪਣਾ ਇੱਦਾਂ ਬੁਲਾ ਕੇ ਤੇ ਆਪਣਾ ਇੱਦਾਂ ਕਾਂਡ ਕੂੰਡ ਕਰਦੇ ਨਾ, ਹੋਰ ਵੀ ਕਿਸੇ ਨੇ ਕੀਤਾ ਹੋਏਗਾ ਇੱਦਾਂ, ਪੈਸੇ ਪੂਸੇ ਹੋਰ ਵੀ ਗੱਡੀਆਂ ਕੋਲ ਖੋਹੇ ਹੋਣਗੇ।
ਕੀ ਮੰਗ ਕਰਦੇ ਹੋ?
ਤੇ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਆਪਣਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਸਰ, ਇੱਕ ਆਟੋ ਵਾਲੇ ਦੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ?
ਇਹ ਜੀ ਇੱਕ ਆਟੋ ਚਾਲਕ ਹੈ ਪ੍ਰਭਦੀਪ ਸਿੰਘ, ਨਵੀਂ ਆਬਾਦੀ ਦਾ ਰਹਿਣ ਵਾਲਾ, ਈ ਰਿਕਸ਼ਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਇੱਕ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ। ਉੱਥੇ ਇਹਨਾਂ ਨਾਲ ਇਹਦਾ ਕਿਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਇਹਦੇ ਕੋਲੋਂ 2400 ਰੁਪਈਆ ਉਸ 'ਤੇ ਗੂਗਲ ਪੇ ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਬਲੈਕਮੇਲਿੰਗ ਦੀ ਗੱਲ ਆਈ, ਉਹਨਾਂ ਨੇ ਕਿਹਾ ਬਲੈਕਮੇਲਿੰਗ ਕੀਤੀ ਜਾ ਰਹੀ ਹੈ ਜਨਾਨੀਆਂ ਵੱਲੋਂ।
ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।